ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਵੀਰ ਜੀ ਹੁਣੀ ਰਹਿੰਦੇ ਆ ਤੇ ਮਾਲੇਵਾਲ ਨੂੰ ਤਹਿਸੀਲ ਜਿਹੜੀ ਡੇਰਾ ਬਾਬਾ ਨਾਨਕ ਪੈਂਦੀ ਆ। ਤੇ ਫੌਜੀ ਫਾਰਮ ਤੇ ਅੱਜ ਤੁਹਾਨੂੰ ਕਾਫੀ ਗਿਣਤੀ 'ਚ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਮੱਝ ਵੀ ਤੁਹਾਨੂੰ ਦਿਖਾਉਣੀ ਹੈ। ਅੱਜ ਦੀ ਵੀਡੀਓ ਜਿਹੜੀ ਆ ਪੂਰੀ ਜ਼ਰੂਰ ਵੇਖਿਓ। ਅੱਜ ਤੁਹਾਨੂੰ ਜਿਹੜੀਆਂ ਵਾ ਹੌਲੇ ਹੌਲੇ ਭਾਅ 'ਚ ਤੁਹਾਨੂੰ ਗਾਵਾਂ ਵੀ ਜਿਹੜੀਆਂ ਦਿਖਾਉਣੀਆਂ ਵਾ। ਕੁਛ ਅੱਜ ਤੁਹਾਨੂੰ ਵੱਛੀਆਂ ਵੀ ਵਿੱਚ ਦਿਖਾਵਾਂਗੇ ਜਿਹੜੀਆਂ ਗੱਭਣਾਂ ਵਾ, ਖੀਰੀਆਂ ਵੱਛੀਆਂ ਤੁਹਾਨੂੰ ਗੱਭਣਾਂ ਤੁਹਾਨੂੰ ਦਿਖਾਉਣੀਆਂ, ਜੇ ਕਿਸੇ ਵੀਰ ਨੇ ਤਿਆਰ ਕਰਨੀਆਂ ਵਾ ਗਾਂ। ਤੇ ਹਰ ਵੈਰਾਈਟੀ ਦੀ ਅੱਜ ਗਾਂ ਤੁਹਾਨੂੰ ਜਰਸੀ ਤੁਹਾਨੂੰ ਦਿਖਾਉਣੀ ਹੈ। ਵੀਡੀਓ ਪੂਰੀ ਵੇਖਿਓ। ਬਾਕੀ ਇਹ ਆ ਵੀ ਜ਼ਿਆਦਾਤਰ ਗੱਭਣਾਂ ਹੀ ਹੁੰਦੀਆਂ ਵਾ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਤੇ ਸੂਈਆਂ ਦੀ ਆਪਣੀ 2 ਟਾਈਮ 3 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਕੁਛ ਆ ਇੱਥੇ ਵੇਖ ਚਾਖ ਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਤੇ ਫੌਜੀ ਸਾਹਿਬ ਚੱਲ ਗਏ ਆ ਫਿਰ?
ਫੌਜੀ ਸਾਹਿਬ ਚੱਲ ਗਏ ਜੀ।
ਠੀਕ ਹੈ।
ਹਾਂਜੀ।
ਤੇ ਅੱਜ ਰੇਟ ਕਹਿੰਦੇ ਆਫਰ ਹੀ ਲਾ ਦੇਣੇ ਆ।
ਅੱਜ ਹਰਪ੍ਰੀਤ ਭਾਜੀ ਗੱਭਣ ਵੱਛੀ ਦੇ ਦੇਣੀ ਆ 12,000 ਦੀ।
ਤੇ 10,000 ਦੀ ਸੱਜਰ ਸੂਈ।
12,000 ਤੋਂ ਸ਼ੁਰੂ ਆ। ਸੱਜਰ ਸੂਈ 10,000 ਦੀ।
ਠੀਕ ਆ।
ਹਾਂਜੀ।
ਚਲੋ ਵੇਖਦੇ ਆ ਕਿਹੜੀ ਆ ਹੁਣ।
ਹਾਂਜੀ, ਤੇ ਅੱਜ ਆਪਣੇ ਕੋਲ ਸਾਰੀ ਵੈਰਾਈਟੀ ਆ, ਮੱਝ ਵੀ ਲਿਆਂਦੀ ਆ, ਵੈੜਾਂ ਵੀ ਹੈਗੀਆਂ 20-20 ਕਿਲੋ ਵਾਲੀਆਂ, ਵੱਡੀਆਂ ਵੀ ਛੋਟੀਆਂ ਵੀ।
ਅੱਛਾ, ਵੱਡੀਆਂ ਵੀ ਆ ਗਾਵਾਂ ਹੈਗੀਆਂ ਹਨਾ?
ਆਪਣੇ ਕੋਲ ਅੱਜ ਖੀਰੇ ਦੋਂਦੇ ਬੱਚੇ ਪਹੁੰਚੇ ਆ, ਜਿੱਦਾਂ ਵੀਰਾਂ ਦੀ ਡਿਮਾਂਡ ਸੀ। ਨਹੀਂ ਕਈ ਵੀਰ ਜ਼ਿਆਦਾ ਪੈਸੇ ਖਰਚ ਸਕਦੇ, ਸ਼ੌਕੀਨ ਵੱਛੀ ਲੈਣੀ ਆ।
ਹਾਂਜੀ,
3.5 ਮਹੀਨਿਆਂ ਦੀ ਗੱਭਣ ਖੀਰਾ ਬੱਚਾ ਦਿਖਾਉਂਦੇ ਆ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ, ਤੇ ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ।
ਠੀਕ ਆ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 98700 02905।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ।
ਹੈਪੀ ਭਾਜੀ ਸੂਈ ਤਾਜੀ, ਨਾੜੂ ਬੱਚੇ ਦਾ ਨਾਲ ਜੇ।
ਚੰਗੇ ਕੱਦ ਕਾਠ 'ਚ ਆ।
ਆ ਵੇਖੋ, ਕੋਈ ਅੱਜ ਪੰਜਵਾਂ ਦਿਨ ਆ, ਕੋਈ ਵੀਰ ਬੌਲਾ ਲਾ ਲੇ, ਦੁੱਧ ਲਾ ਲੇ।
ਕਿੰਨਾ ਜੇ?
ਇਹਦੇ ਕੋਲ ਇਸ ਟਾਈਮ 18 ਕਿਲੋ ਚੋ ਕੇ ਦਵਾਂਗੇ।
ਅੱਛਾ,
ਹਾਂਜੀ, ਤੇ 20 ਤੋਂ ਬਾਹਰ ਹੀ ਚੱਲੂਗੀ, 22-23 ਕਿਲੋ ਚਵਾਊਗੀ।
ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਫੁੱਲ।
ਥੋੜੀ ਜਿਹੀ ਕਿਸੇ ਵੀਰ ਨੇ ਸਾਂਭੀ ਨਹੀਂ ਆ, ਵੈੜ ਬਹੁਤ ਚੰਗੀ ਆ।
ਇੱਕ ਬੱਚਾ ਵੀ ਜਿਹੜਾ ਜ਼ਿਆਦਾ ਪਲਿਆ ਦਿੱਤਾ ਵਾ ਗਾਂ ਨੇ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ ਇਹਨੂੰ।
ਇਹ ਵੀਰ ਵੇਚਦੇ ਨਹੀਂ ਸੀ, ਇਹਨਾਂ ਵੱਛੀ ਵਾਲਾ ਟੀਕਾ ਲਵਾਇਆ ਤੇ ਵੱਛਾ ਦਿੱਤਾ ਨਾ, ਫਿਰ ਵੇਚੀ ਆ।
ਅੱਛਾ,
ਹਾਂਜੀ, ਤੇ ਬਾਕੀ ਬਾਹਲੀ ਚੰਗੀ, ਠੰਡੀ ਠੰਡੀ ਬੜੀ ਆ। ਖਿਲਾਰਿਓ ਅੰਕਲ ਮਾੜੀ ਜੀ, ਇਧਰੋਂ ਆਰਡਰ ਦਿਖਾਇਓ। ਖਿਲਾਰੀ ਨੀ ਅੰਕਲ, ਇੱਥੇ ਬੱਚੇ ਦੇ ਖਿਲਾਰਿਓ ਇੱਥੇ ਨਾ। ਓਕੇ
ਬਾਕੀ ਉਤਨਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ, ਥੋੜਾ ਜਿਹਾ ਰੱਸੀ ਤੋਂ ਕਾਹਲੀ ਪੈਂਦੀ ਆ। ਝੱਬੋ ਦੀ ਆਦਤ ਜਿਸ ਤਰ੍ਹਾਂ ਘੱਟ ਆ ਇਹਨੂੰ।
ਹੈਪੀ ਭਾਜੀ ਇੱਧਰ ਦਿਖਾਇਓ ਇੱਕ।
ਹਰਪ੍ਰੀਤ ਭਾਜੀ, ਆ ਵੇਖੋ ਬਿਜਲੀ ਘਰ ਹੀ ਬਣਿਆ, ਬਰੀਕ ਬਰੀਕ ਅਡਰ ਤੇ ਨਾਰਾਂ।
ਠੀਕ ਆ।
ਚਵਾ ਚੂ ਬਾਹਲਾ ਚੰਗਾ ਲੱਗਾ। ਵੇਖੋ ਚਵਾ ਦਿਖਾ ਦਈਏ।
ਠੀਕ ਆ।
ਰੁਕ ਪੁੱਤ।
ਆ ਦੇਖ ਸਕਦੇ, ਬਿਲਕੁਲ ਮੋਟੀ ਧਾਰ ਆ ਜਿਹੜੀ।
ਇੱਕ ਦੀ ਮੋਟਰ ਹੀ ਆ ਹਰਪ੍ਰੀਤ ਭਾਜੀ।
ਠੀਕ ਆ।
ਨਲਕੇ ਵਾਂਗ ਆਉਂਦੀ ਯਾਰ, ਕੋਈ ਭੂਰ ਨਹੀਂ, ਛੱਟਾ ਨਹੀਂ।
ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ ਭਾਜੀ, ਇਹੋ ਜਿਹੀਆਂ ਦੇ ਸਵਾ ਸਵਾ ਲੱਖ ਮੰਗਦੇ, ਪਰ ਆਪਾਂ ਨਹੀਂ ਮੰਗਣਾ, ਫੌਜੀ ਫਾਰਮ ਤੇ ਜਾਇਜ਼ ਦੇਣੇ ਹੀ ਆ।
ਅੱਛਾ।
80 85 ਮੁੱਲ ਕਰੀਏ, ਨਹੀਂ ਕਰਨਾ।
ਅੱਛਾ।
ਇਹ ਹਾਂ ਨਾ ਹੀ ਵੈੜ ਦੇ ਦੇਣੀ 70,000 ਦੀ।
70,000 ਦੀ।
ਹਾਂਜੀ।
ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਉਹ ਚੋਂ ਛੋਟ ਕਰਾਂਗੇ ਖੁਸ਼ੀ ਨਾਲ।
ਠੀਕ ਆ।
ਹਾਂਜੀ।
ਠੀਕ ਆ, ਤੇ ਚਲੋ ਬਾਕੀ
80 85 ਹਜ਼ਾਰ ਦੀ ਵੈੜ ਵਿਕਦੀ ਆ, ਪਰ ਆਪਾਂ ਜਾਇਜ਼ ਦੇਣੀ, ਜਾਇਜ਼ ਮਿਲੀ ਆ।
ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਹਰਪ੍ਰੀਤ ਭਾਜੀ, ਮੇਰੇ ਜਿੱਡਾ ਕੱਦ ਦੇ ਦਾ ਥੋੜੀ ਕਿਸੇ ਵੀਰ ਨੇ ਸਾਂਭੀ ਨਹੀਂ ਆ।
ਕੋਈ ਆਣ ਕੇ ਵੇਖੇ ਇੱਕ ਵਾਰੀ ਜ਼ਰੂਰ।
ਹਾਂਜੀ। ਇਹ ਜੋ ਹਰਪ੍ਰੀਤ ਭਾਜੀ, ਇਹ ਵੀ ਸੂਈ ਸਵਾਈ ਆ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਜੇ।
ਇਹ ਮਗਰ ਵੱਛਾ ਵਾ, 12 ਕਿਲੋ ਦੁੱਧ ਤਿਆਰ ਆ।
ਅੱਛਾ।
ਹਾਂ, ਵੱਛਾ ਮਗਰ ਦਿਖਾ ਦਿਓ।
ਆਹ ਵਾਲਾ ਬੱਚਾ ਜੀ, ਬੱਚਾ ਇਹਦਾ ਵੀ ਕਾਫੀ ਪਲਿਆ ਹੀ ਆ ਤਾਂ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਰਪ੍ਰੀਤ ਭਾਜੀ, ਇਹਦਾ ਚਵਾ ਚੂ ਦਿਖਾ ਦਿਓ, ਬਹੁਤ ਚੰਗਾ ਲੱਗਾ। ਰੁਕ ਪੁੱਤ, ਡਰਦੀ ਥੋੜੀ।
ਥਣ ਚੰਗੇ ਗੈਪ ਤੇ ਇਹਦਾ ਵੀ।
ਚਵਾ ਦੋਵਾਂ ਨੂੰ ਬਹੁਤ ਚੰਗਾ ਲੱਗਾ, ਇਸ ਕਰਕੇ ਬੱਚਾ ਨੀ ਲਾਇਆ, ਜਦੋਂ ਪਸਮ ਪੈਂਦੀ ਆ ਕੇਲਿਆਂ ਵਰਗੇ ਥਣ ਬਣਾਉਂਦੀ।
ਠੀਕ, ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਇਹਦੇ ਕੋਲ ਦੁੱਧ ਕਿੰਨਾ ਤਿਆਰ ਦੱਸਿਆ ਜੀ?
12 ਕਿਲੋ ਜੀ।
ਤੇ ਆਹ ਬੱਚਾ ਜਿਹੜਾ ਇਹਦਾ।
ਵੀਡੀਓ ਲੰਮੀ ਹੋ ਜਾਣੀ, ਨਹੀਂ ਤੇ ਬੱਚਾ ਲਾ ਕੇ ਦਿਖਾਉਣੀਆਂ ਕੀ ਕਰਦੀਆਂ ਵੈੜਾਂ। ਇੱਕ ਦੀ ਮੋਟਰੀ ਧਾਰ ਲੱਗੀ ਆ। ਇਹੋ ਜਿਹੀਆਂ ਤਸਵੀਰਾਂ ਹਰਪ੍ਰੀਤ ਭਾਜੀ ਫੌਜੀ ਫਾਰਮ ਤੇ ਮਿਲਣੀਆਂ।
ਠੀਕ ਆ।
ਦੇਖੋ, ਦਿਖਾ ਦਿਓ ਚਿਹਰਾ।
ਚਿਹਰਾ ਵੀ ਖੂਬਸੂਰਤ ਆ।
ਇੱਧਰ ਅਡਰ ਦਿਖਾਇਓ, ਥਣ ਚਾਨਾ ਦਾ ਖੀਰਾ ਹੀ ਲੱਗਾ।
ਚਲੋ ਲੈ ਜਾ ਫਿਰ।
ਖੋਲੀ ਜਾਓ ਨਾ ਗਾੜੀ।
ਤੇ ਇਹ ਦੁੱਧ ਕਿੰਨਾ ਕਰੀ ਜਾਊਗੀ?
ਹਰਪ੍ਰੀਤ ਭਾਜੀ, 15 ਪਲੱਸ ਚੱਲੂਗੀ।
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ, ਵੈੜ ਤੇ 55 60 ਹਜ਼ਾਰ ਦੀ, ਪਰ ਆਪਾਂ ਜਾਇਜ਼ ਦੇਣੀ ਆ।
ਹਾਂਜੀ। ਕਿੰਨੇ ਦੀ?
ਮੁੱਲ 50 45 ਦੀ ਹਾਂ ਨਾ ਦੇਣੀ ਆ।
ਅੱਛਾ, 45,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊ ਕੁਛ।
ਇੱਕ 500 ਛੋਟ ਕਰ ਦਾਂਗੇ। ਇਹਦੀ 45 ਚੋਂ 500 ਛੋਟ ਕਰ ਦਾਂਗੇ।
ਅੱਛਾ। ਹਾਂਜੀ।
ਇਹਦੀ 70 ਚੋਂ 500 ਛੋਟ ਕਰ ਦਾਂਗੇ।
ਠੀਕ ਆ।
ਹਾਂਜੀ। ਤੇ ਆ ਗਾੜੀ ਆ ਗਈ ਜਰਸੀ ਪੰਜਾਬ ਵਾਲੀ ਵੱਡੀ।
ਤੇ ਗਾੜੀ ਹੁਣ ਜਰਸੀਆਂ ਹੁਣ।
ਕੱਚੀ ਆ ਜੇ ਕੋਈ 10-15 ਦਿਨ ਅਜੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਰਪ੍ਰੀਤ ਭਾਜੀ, ਇਹ ਵੀ 12 13 ਕਿਲੋ ਚਵਾਈ ਜਾਊਗੀ।
ਠੀਕ ਆ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਪਿਓਰ ਜਰਸੀ ਆ, ਮੱਥੇ 'ਚ ਟੋਇਆ ਪੈਂਦਾ, ਬਣੂ ਬਣੂ ਬੜੀ ਢਿੱਲਾਂ ਢੁੱਲਾਂ ਬੜੀਆਂ।
ਥੱਲਿਓਂ ਚੰਗੀ ਭਰਨੀ ਆ, ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ। ਲੈ ਜਾਓ ਜੀ।
ਵੱਡੇ ਪੱਲੇ ਦੀ ਆ ਹਰਪ੍ਰੀਤ ਭਾਜੀ, ਪੰਜਾਬ ਵਾਲੀ ਜਰਸੀ ਆ। ਇੱਧਰ ਵੈੜ ਵਾਲੇ ਇੱਕ ਵਾਰੀ ਘੁਮਾਇਓ, ਵੇਖੋ ਵੈੜ ਦਾ ਆਰਡਰ ਇਹਦਾ, ਸ਼ਾਮਾਂ ਨੂੰ ਪੂਰੀ ਫਸਦੀ ਆ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਆ ਤੇ ਹਵਾਨੇ ਤੇ ਨਾੜਾਂ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਇਹਦੇ 55,000 ਦੀ, ਜਿਹੜੇ ਵੀਰ ਨੇ ਸਾਹਮਣੇ ਜਾਇਜ਼ ਦੇ ਦਾਂਗੇ।
ਹਾਂਜੀ।
ਇਹ 40,000 ਦੀ ਦੇ ਦਾਂਗੇ, 1000 ਰੁਪਈਆ ਮਾਨਤਾਨ ਕਰ ਦਾਂਗੇ।
ਅੱਛਾ, 40,000 ਦੀ। ਠੀਕ ਆ।
ਹਾਂਜੀ।
ਤੇ ਆ ਖੀਰੀ ਵੈੜ ਆ ਗਈ ਜੇ,
ਗਾੜੀ ਹਰਪ੍ਰੀਤ ਭਾਜੀ ਖੀਰਾ ਬੱਚਾ, 3.5 ਮਹੀਨਿਆਂ ਦੀ ਗੱਭਣ।
3.5 ਮਹੀਨਿਆਂ ਦੀ ਗੱਭਣ ਜਿਹੜੀ ਕਹਿੰਦੇ ਆ।
ਹੌਲੀ ਇਹ ਵੱਛੀ ਫਾਰਮ 'ਚ ਵੀ ਖੁੱਲੀ ਰਹੀ ਆ, ਵੇਖੋ ਕੌਲੀ 'ਚ ਪਾਣੀ ਪੀਣ ਵਾਲੀ ਵੱਛੀ ਆ ਹਰਪ੍ਰੀਤ ਭਾਜੀ।
ਅੱਛਾ,
ਹਾਂਜੀ, ਪਿਓਰ ਜਰਸੀ ਬਰੀਡਰ ਵੱਛੀ ਆ।
ਜਿੰਨੇ ਵੱਛੀ ਤਿਆਰ ਕਰਨੀ ਆ ਆਪਣੀ ਗਾ
ਅੰਕਲ ਇੱਥੇ ਖਿਲਾ ਰਿਓ ਮਾੜਾ ਜਿਹਾ, ਮੂੰਹ ਦਿਖਾਇਓ ਵੱਛੀ ਦਾ।
ਮੈਂ ਥੱਲੇ ਬੋਲ ਕੇ ਥੱਲੇ ਬਹਿ ਜਾ,
ਲੈ ਜਾ ਫਿਰ।
ਵੇਖੋ ਹਰਪ੍ਰੀਤ ਭਾਜੀ, ਖੀਰਾ ਬੱਚਾ ਪਿਓਰ,
ਬਹਿ ਥੱਲੇ।
ਵੇਖੋ ਆਰਡਰ ਦਿਖਾਓ,
ਠੀਕ ਆ।
ਪਿਓਰ ਜਰਸੀ ਆ ਵੱਛੀ। ਹਰਪ੍ਰੀਤ ਭਾਜੀ ਇਹੋ ਜਿਹੀਆਂ ਵੱਛੀਆਂ ਦਾ ਫੰਡਰਾਂ ਦਾ ਲੋਕੀ ਮੰਗੀ ਜਾਂਦੇ 25-25 30-30 ਹਜ਼ਾਰ, ਆਪਾਂ ਜਾਇਜ਼ ਦੇ ਦੇਣੀ ਹੈ।
ਤੇ ਇਹਦਾ ਫਿਰ ਮੁੱਲ? ਹਾਂਜੀ। ਕਿੰਨੇ ਦੀ?
ਆਪਾਂ 20,000 ਦੀ ਹਾਂ ਨਾ ਹੀ ਦੇ ਦੇਣੀ ਹੈ, ਉਹ ਚੋਂ 100 ਰੁਪਿਆ ਛੋਟ।
ਅੱਛਾ, 20,000 ਦੀ। ਠੀਕ ਆ।
ਹਾਂਜੀ।
ਤੇ ਆ ਜਿਹੜੀ ਗੱਭਣ ਜੇ, ਤੋਰੋ ਫਿਰ ਇਹਨੂੰ ਵੀ।
ਇਹ ਹਰਪ੍ਰੀਤ ਭਾਜੀ ਗੱਭਣੇ,
ਇਹ ਵੀ ਅਜੇ ਟਾਈਮ ਚਲੋ ਲੈ ਜੂਗੀ।
ਹਾਂਜੀ ਹਾਂਜੀ।
ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਹਰਪ੍ਰੀਤ ਭਾਜੀ ਇਹ ਵੀ 12 ਕਿਲੋ ਪਾ ਦੂਗੀ, ਪਿਓਰ ਜਰਸੀ ਆ। ਆਹ ਵੇਖੋ ਬੈਠ ਦਾ ਢਿੱਲਾ ਢਿੱਲਾ ਬੜਾ।
ਬਾਕੀ ਚਲੋ ਕੱਦ ਵੀ ਇਹਦਾ ਜਰਸੀਆਂ ਵਰਗਾ ਹੀ ਆ, ਜਿੱਡੀਆਂ ਕਿ ਜਰਸੀਆਂ ਹੁੰਦੀਆਂ। ਇਹ ਆ ਵੀ ਚਲੋ ਥੱਲਿਓਂ ਚੰਗੀ ਭਰ ਜਾਊਗੀ ਸੂਣ ਤੱਕਰ, ਹਵਾਨੇ 'ਚ ਢਿੱਲਾਂ ਕਾਫੀ ਹੈ। ਲੈ ਜਾਓ ਜੀ।
ਅੰਕਲ ਗੋਇਆ ਕਰਨਾ ਉਹਨੂੰ ਜਾਣ ਦੇ। ਥਣ ਥੁਣ ਇਹਨੂੰ ਚੰਗਾ ਲੱਗਾ, ਢਿੱਲਾਂ ਢੁੱਲਾਂ ਬੜੀਆਂ ਬਣੂ ਚੰਗੀ, ਦਿਨ ਵੀ 15 ਲੈ ਜੂਗੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ ਇਹ ਵੀ ਜਾਇਜ਼ ਦੇ ਦੇਣੀ ਹੈ 35,000 ਦੀ।
ਕਿੰਨਾ ਕੁ? 35,000 ਚ ਛੋਟ ਕਿੰਨੀ ਕਰਨੀ?
ਹਾਂਜੀ, 1000 ਕਰ ਦਾਂਗੇ, 34 ਦੇ ਦਾਂਗੇ।
ਠੀਕ ਹੈ ਜੀ।
ਗਾੜ ਦੇ ਬੰਨੇ ਆ ਗਈ ਸਾਹੀਵਾਲ ਵੱਛੀ, ਦੋਵੇਂ ਬੰਨੇ ਬਹਿ ਜਾਓ ਅੰਕਲ।
ਤਾਜੀ ਸੂਈ ਜਾਂਦੀ ਹੈ ਵੇ,
ਤਾਜੀ ਸੂਈ, ਰਾਤ ਦੀ ਸੂਈ ਆ।
ਰਾਤ ਦੀ ਸੂਈ ਆ।
ਅਜੇ ਭਲਾਂ ਭੁਲਾਂ ਪਈਆਂ ਵਾ ਹਵਾਨੇ ਤੇ, ਹੈਗੀ ਠੰਡੀ ਸੀਲ।
ਵੇਖੋ ਵੱਛੀ, ਖੋਲੋ ਅੰਕਲ,
ਬੱਚਾ ਕੀ ਜਿਹਦੇ ਮਗਰ?
ਵੱਛਾ ਜੀ।
ਇਹਦੇ ਮਗਰ ਬੱਚਾ, ਉਹ ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਹਲੋ ਦਾ ਵੀਰ ਕਈ ਸ਼ੌਕੀਨ ਆ ਸਾਹੀਵਾਲ ਲੈਣੀ ਆ, ਖਰਗੋਸ਼ ਵਰਗੇ ਚੱਪਾ ਚੱਪਾ ਕੰਨ ਆ ਵੈੜ ਦੇ।
ਹਵਾਨਾ ਗਾਂਹ ਨਾਲੋਂ ਚੰਗਾ ਭਰਿਆ ਵਾ ਇਹਨੇ।
ਸੂਆ ਪਹਿਲਾਂ ਹੀ?
ਹਾਂਜੀ ਅੰਕਲ ਖਿਲਾਰਿਓ,
ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਕੀ ਆ, ਜਰਸੀਆਂ ਦੇ ਕੱਦ HF ਤੋਂ ਛੋਟੇ ਹੀ ਹੁੰਦੇ ਆ।
ਇੱਧਰ ਖਿਲਾਰਿਓ ਮੈਨੂੰ, ਇੱਧਰ ਦਿਖਾਇਓ ਥਣ ਥੁਣ ਦਿਖਾਇਓ ਪਹਿਲਾਂ ਵੱਛੀ ਨੂੰ ਕਿਦਾਂ ਦਾ ਥਣ ਲੱਗਾ ਵੇ।
ਹਾਂ, ਦੇਖ ਸਕਦੇ ਗਾਂ ਨੂੰ ਹਵਾਨਾ ਚਲੋ ਕਾਫੀ ਖੜਿਆ ਇਹਨੇ। ਚਲੋ ਲੈ ਜਾ ਫਿਰ, ਹੈਗੀ ਠੰਡੀ ਸੀਲ ਆ।
ਬਹੁਤ ਚੰਗੀ ਵੱਛੀ ਆ। ਹਾਂਜੀ, ਵੱਛੀ ਦੇ ਕੰਨ ਦਿਖਾਇਓ ਮਾੜੇ ਜਿਹੇ, ਮੂੰਹ ਦਿਖਾਇਓ ਅੰਕਲ। ਚੱਲ ਪੁੱਤ ਚੱਲ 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 ਚੱਲ।
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ ਵੇਖ ਲਓ, ਸਾਹੀਵਾਲ ਵੈੜ ਠੰਡੀ ਧੀਰੀ, ਭਾਵੇਂ ਦੋਵੇਂ ਬੰਨੇ ਬਹਿ ਛੱਡੋ।
ਹਾਂਜੀ,
ਤੇ ਇਹ ਵੈੜ ਦਾ ਮੁੱਲ ਭਾਵੇਂ 40 ਕਰੀਏ ਜੋ ਮਰਜੀ, ਇਹ ਹਾਂ ਨਾ ਜਿਹੜੀ ਦੇਣੀ ਹੈ 34,000 ਦੀ ਦੇਣੀ।
34,000 ਦੀ।
ਹਾਂਜੀ, ਉਹ ਤੋਂ 1000 ਹੋਰ ਛੋਟ ਕਰ ਦਾਂਗੇ, 33 ਦੇ ਦਾਂਗੇ ਹਾਂ ਨਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ, ਦਿੰਦਾ ਨਹੀਂ ਕੋਈ ਵੈੜ, ਵੇਖ ਲਓ ਕਿੱਦਾਂ ਦੀ ਹੈ।
ਤੇ ਹੁਣ
ਗਾਲ ਬਨੇ ਸਾਹੀਵਾਲ ਵੈੜ ਆ ਗਈ।
ਤੋਰ ਦੋ ਫਿਰ ਇਹਨਾਂ ਨੂੰ। ਇਹਦਾ ਸੂਆ ਪਹਿਲਾਂ ਹੀ?
ਹਾਂਜੀ, ਪਹਿਲਣ।
ਲੈ ਜਾ, ਲੈ ਜਾ।
ਬਹਿ ਚਲੋ।
ਕ੍ਰੋਸ ਚ ਆ, ਜਰਸੀ ਸਾਹੀਵਾਲ ਕ੍ਰੋਸ ਆ।
ਹਰਪ੍ਰੀਤ ਭਾਜੀ ਮਾਲ ਹੁਣ ਜ਼ਿਆਦਾ ਗਾਂ ਗਰਮੀ ਆਉਂਦੀ, ਗਰਮੀ ਵਾਲਾ ਲਿਆਉਂਦੇ ਆ।
ਠੀਕ ਹੈ ਜੀ। ਬਾਕੀ ਕੋਈ ਵੀਡੀਓ ਜੇ ਪੂਰੀ ਵੇਖਿਓ ਜੇ, ਗਾਵਾਂ ਤੁਹਾਨੂੰ ਵਿਖਾਉਣੀਆਂ ਵਾ, ਹੋਰ ਵੀ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ ਜੀ।
ਵੀਡੀਓ ਐਂਡ ਤੀਕਾਂ ਵੀਰ ਭਰਾ ਵੇਖਣ, ਜਾਨਵਰ ਟੌਪ ਟੌਪ ਦੇ ਲਗਾਉਣੇ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਆਪਣੀ ਜੀ ਕੋਈ 9-10 ਕਿਲੋ ਪਾਊਗੀ, ਪਹਿਲਾਂ ਵੱਛੀ ਹੈ।
ਅੱਛਾ, 9-10 ਲੀਟਰ ਪਾ ਦੂਗੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਆਖੀਦਾ 30-32 ਕਰਦੀ ਹੈ, ਪਰ ਨਹੀਂ ਫਿਰ ਮੁੱਲ ਜਾਇਜ਼ ਹੀ ਆ।
ਅੱਛਾ,
ਇਹ 28,000 ਦੀ ਦੇ ਦਿਆਂਗੇ।
ਇਹ ਸ਼ਿੰਦੋ ਦੀ ਹੱਟੀ ਹਰਪ੍ਰੀਤ ਭਾਜੀ।
ਇਹ ਛਿੰਦਰ ਦੀ ਹੱਟੀ ਆ।
ਹਾਂਜੀ,
ਇਹ 28,000 ਦੀ ਦੇ ਦਿਆਂਗੇ, ਕੋਈ ਮਾਨਤਾਨ ਕਰਾਂਗੇ ਵਿੱਚੋਂ।
ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਜੇ ਸੌਦਾ ਸਵੱਲਾ।
ਹਾਂਜੀ, ਸੌਦਾ ਸੌਦਾ ਇੱਥੋਂ ਮਿਲਣਾ ਜੀ ਫੌਜੀ ਫਾਰਮ ਤੋਂ ਹੀ।
ਫੌਜੀ ਫਾਰਮ ਦੇ ਸ਼ਿੰਦੋ ਦੀ ਹੱਟੀ ਦਾ ਮਿਲਣਾ।
ਠੀਕ ਹੈ ਜੀ,
ਹਾਂਜੀ, ਗਾੜੀ ਮਹੀਂ ਆ ਗਈ ਹਰਪ੍ਰੀਤ ਭਾਜੀ।
ਮੈਂ ਮਹੀਂ ਆ ਗਈ ਉਹ 12-13 ਲੀਟਰ ਆਈ, ਕੋਈ ਵੀ ਡੇਢ ਦੂਜ ਕਿਸੇ ਰੱਖਣੀ ਤੇ ਰੱਖ ਸਕਦਾ।
ਠੀਕ ਹੈ,
ਹਰਪ੍ਰੀਤ ਭਾਜੀ ਇਹ ਵੀਰ ਕੋਈ ਦੂਜਾ ਸੂਆ ਮੰਨ ਲੇ, ਤੀਜਾ ਮੰਨ ਲੇ।
ਠੀਕ ਹੈ,
ਹਾਂਜੀ, ਤੇ ਕਹਿੰਦੇ 12-13 ਕਿਲੋ ਦੁੱਧ ਪਿਆਉਂਦੇ ਰਹੇ, ਅੱਗੇ ਕੋਈ ਵੀਰ ਅੰਦਾਜ਼ਾ ਲਾ ਲੇ ਕਿੰਨਾ ਪਾਊਗੀ।
ਠੀਕ ਹੈ ਜੀ।
ਮਹੀਂ ਕੱਦ ਬੁੱਤ ਵਾਲੀ ਆ, ਦੁੱਧ 12 ਕਿਲੋ ਤੇ ਪਾ ਦੂਗੀ ਰਮਾਨ ਨਾਲ।
ਅਜੇ ਗੱਭਣ ਆ, ਚਲੋ ਅਜੇ ਤਿਆਰ ਹੋਣੀ ਆ।
ਹਾਂਜੀ, 10 ਦਿਨ ਲੈ ਜੂਗੀ। ਮੂੰਹ ਮਾ ਦਿਖਾ ਦਿਓ। ਦੇ ਜਾਇਜ਼ ਦੇਣੀ, ਤੋਕੜਾਂ ਦੇ ਭਾਅ ਸੱਜਰ ਦੇ ਦੇਣੀ।
ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ,
ਮਿਲਕ ਵੀ ਨਹੀਂ ਚੰਗੀ,
ਤੇ ਚਿਹਰਾ ਵੀਰਾ ਦੇਖ ਸਕਦੇ ਆ। ਲੈ ਜਾਓ ਜੀ।
ਕੁਛ ਗੱਲ ਨਹੀਂ।
ਜਿਹੜਾ ਵੀਰ ਨੇ ਹਰਪ੍ਰੀਤ ਭਾਜੀ ਘਰੇ ਰੱਖਣੀ, ਬਹੁਤ ਚੰਗੀ ਝੋਟੀ ਆ।
ਠੀਕ ਹੈ ਜੀ।
ਘਰ ਰੱਖਣ ਵਾਲੀ ਆ, ਕਿਉਂਕਿ ਦੇ ਆਪਾਂ ਤੋਕੜਾਂ ਦੇ ਭਾਅ ਦੇਣੀ ਹੈ।
ਕਿੰਨਾ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਭਾਵੇਂ 80 ਕਰੀਏ, 85 ਕਰੀਏ, ਨਹੀਂ ਕਰਨਾ।
ਹਾਂਜੀ।
75,000 ਦੀ ਹਾਂ ਨਾ ਦੇ ਦੇਣੀ, ਉਹ ਚੋਂ 1000 ਛੋੜ 75 ਦੀ।
ਅੱਛਾ, 74,000 ਦੀ।
ਹਾਂਜੀ, 74 ਦੀ ਹਾਂ ਨਾ ਦੇ ਦਾਂਗੇ, ਕੋਈ ਦਿੰਦਾ ਨਹੀਂ। ਆਰਡਰ ਦਿਖਾ ਲਓ ਅੰਦਰੋਂ ਮਗਰੋਂ।
ਠੀਕ ਆ। ਬਾਕੀ ਅਜੇ ਵੀ ਅਜੇ ਭਰਨੀ ਆ।
ਦਿਨ 10 ਲੈ ਜੂਗੀ, ਹਲੇ ਸ਼ਾਇਦ ਹੀ ਆਉਂਦੇ ਆ।
ਤੇ ਹੁਣ ਆ ਗੱਭਣ ਆ?
ਹਾਂਜੀ, ਗੱਭਣੇ।
ਤੋਰ ਦੋ ਫਿਰ ਇਹਨਾਂ ਨੂੰ।
ਇਹ ਅੰਦਰ ਅੰਦਰ ਹੀ ਤਿਲਕਣ ਬਹੁਤ, ਅੰਦਰ ਅੰਦਰ ਹੀ ਤੋਰ ਦਿੰਦੇ।
ਠੀਕ ਹੈ।
ਵੀ ਹਰਪ੍ਰੀਤ ਭਾਜੀ ਦੁੱਧ 10 11 ਕਿਲੋ ਚ ਆ ਜਾਊਗੀ।
ਠੀਕ ਆ।
ਬੱਤੀ 33 ਕਰਕੇ 28 ਦੀ ਕਰਦੀ।
ਹਰਪ੍ਰੀਤ ਭਾਜੀ ਮੁੱਲ ਇਹਦਾ 32 ਕਰੀਏ, 33 ਕਰੀਏ, ਇਹ ਹਾਂ ਨਾ 28,000 ਦੀ ਵੱਛੀ ਦੇ ਦੇਣੀ।
ਹਾਂਜੀ। ਅੱਛਾ, 28,000 ਦੀ।
28, ਹਾਂਜੀ।
ਠੀਕ ਆ।
ਗਾੜੀ ਹਰਪ੍ਰੀਤ ਭਾਜੀ ਖੀਰੀ ਬੈਠ ਜੇ।
ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਅਖੀਰੀ ਜੇ ਫਿਰ ਛੋਟਾ ਜਿਹਾ ਫੇਸ ਇਹਦਾ ਤੇ ਨਿੱਕੇ ਜਿਹੇ ਸਿੰਗ ਤੇ ਨਿੱਕੀ ਜਿਹੀ ਆਪ ਆ।
ਹਾਂਜੀ ਅੰਕਲ, ਫੜੋ ਇਹਦਾ ਦੱਸ ਦਿਓ। ਨਿੱਕੇ ਨਿੱਕੇ ਸਿੰਘ ਆ, ਠੰਡੀ ਧੀਰੀ ਹਰਪ੍ਰੀਤ ਭਾਜੀ ਓਦਾਂ।
ਇਹ ਸੂਈ ਜੇ?
ਨਹੀਂ,
ਨਹੀਂ, ਗੱਭਣ ਜੀ।
ਇਹ ਜੇ ਗੱਪ
ਗੱਭਣ ਲੈਂਦੀ ਉਹ 10 12 ਦਿਨ।
ਹਲ ਪੁੱਤ।
ਤੇ ਆਪ ਵੀ ਨਿੱਕੀ ਜਿਹੀ ਆ।
ਆਪ ਵੀ ਨਗੀਰੀ ਆ ਹਰਪ੍ਰੀਤ ਭਾਜੀ, ਥੋੜੀ ਜਗ੍ਹਾ 'ਚ ਰੱਖਣਾ।
ਹਾਂਜੀ। ਇਹ ਹਰਪ੍ਰੀਤ ਜੀ, ਇਹ ਗਰਮੀ ਇਹ ਲੱਸੀ ਪਿਆਊ 8-10 ਜੀਆਂ ਨੂੰ ਇਹ।
ਅੱਛਾ।
8-10 ਜੀ ਕੋਲ ਲੱਸੀ ਨਹੀਂ ਮੁੱਕਣ ਦਿੰਦੀ ਇਹ।
ਠੀਕ ਆ।
ਹਾਂਜੀ, ਠੰਡੀ ਵੇਖ ਲਓ ਇਦਾਂ ਜੇ ਭਾਵੇਂ ਲੱਤਾਂ ਜੱਫੀ ਪਾ ਹਟੋ।
ਠੀਕ ਆ।
ਥਣ ਵੇਖੋ ਵੱਛੀ ਦਾ, ਖੀਰੀ ਦਾ, ਭਾਵੇਂ
ਠੀਕ ਆ।
ਇਹ ਛਿੰਦੋ ਦੀ ਹੱਟੀ ਤੋਂ ਮਿਲਣੀ ਜੇ ਲੱਸੀ ਪਿਆਉਣ ਵਾਲੀ।
ਪੋਟੇ ਪਾਸੋਂ ਥਣ ਵੇਖਿਓ। ਇਹੋ ਜਿਹੀ ਵੈਰਾਈਟੀ ਇੱਥੋਂ ਸਾਡੇ ਫਾਰਮ ਤੋਂ ਮਿਲਣੀ ਹੈ।
ਅੱਛਾ,
ਵੀਡੀਓ ਤੇ ਬਹੁਤ ਬੰਦੇ ਪਾਉਂਦੇ ਨੇ, ਪਰ ਇਹੋ ਜਿਹੇ ਜਾਨਵਰ ਕੋਈ ਕੋਈ ਕਰਦਾ।
ਇਹ ਚੀਜ਼ ਬਹੁਤੀ ਅਲੱਗ ਜਿਹੀ ਆ ਜਿਹੜੀ, ਤੇ ਬਾਕੀ ਆਮ ਸੁਣੀਦਾ ਵੀ ਚਾਹ ਪਿਆਊਗੀ, ਦੁੱਧ ਪਿਆਊਗੀ, ਤੇ ਲੱਸੀ ਵਾਲੀ ਨਵੀਂ,
ਹਾਂਜੀ
ਆਪਾਂ ਗਰਮੀ 'ਚ ਹਰਪ੍ਰੀਤ ਭਾਜੀ ਲੱਸੀ ਪਿਆਉਣੀ ਆ।
ਤੇ ਤੁਸੀਂ ਲੱਸੀ ਵਾਲੀ ਨਵੀਂ ਗੱਲ ਕਰਤੀ ਜੇ।
ਹਾਂਜੀ ਹਾਂਜੀ
ਹਾਂਜੀ ਹਾਂਜੀ ਇਹ ਲੱਸੀ ਪਿਆਲੂ ਜੀ।
ਠੀਕ ਆ। ਬਾਕੀ ਹੈਗੀ ਨਿੱਕੀ ਆ, ਕੋਈ ਵੀਰ ਉਸ ਹਿਸਾਬ ਨਾਲ ਹੀ ਆਵੇ, ਜਰਸੀਆਂ ਤੋਂ ਵੀ ਨਿੱਕੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਤਾਂ ਇਹੋ ਹੀ ਅਸੀਂ ਆਪਾਂ ਲੱਖ ਰੁਪਈਆ ਕਰਦੇ, ਪਰ ਨਹੀਂ ਕਰਨਾ। ਜਿਹਨੇ ਲੱਸੀ ਪਿਆਣੀ ਤਾਂ ਬਿਲਕੁਲ ਜਾਇਜ਼ ਰੇਟ ਕਰ ਦੇਣਾ। ਹਾਂ, ਭਾਵੇਂ 16 ਕਰਾਈਏ, 17 ਕਰਾਈਏ, ਹਾਂ ਨਾ 13,000 ਦੀ ਵਿੱਚੋਂ ਕੋਈ ਮਾਨਤਾਨ ਕਰਾਂਗੇ ਇਹਦਾ।
ਅੱਛਾ। ਅੱਛਾ, ਤੇ ਮੂੰਹ ਖੀਰੀ ਚੈੱਕ ਕੀਤੇ ਦੰਦ ਦੇ?
ਹਾਂਜੀ ਹਾਂਜੀ। ਖੀਰੀ ਕੋ ਜਿਹਨੇ ਵੀਰ ਨੇ ਲੈਣੀ, ਆਪਣੀ ਚੈੱਕ ਕਰਕੇ ਇਹ ਖੀਰੀ ਆ ਮੂੰਹ ਇਹਦੇ।
ਠੀਕ ਹੈ ਜੀ। ਤੇ
ਤੇ ਰਾਤੀ ਇਹ ਸਵੇਰੇ ਮਾਲ ਇਹ ਆਪਣੇ ਕੋਲ ਆਇਆ ਤੇ ਮਾਲ ਪੂਰਾ ਰੱਜਾ ਨਹੀਂ ਆਪਣੇ ਕੋਲ ਜੇ।
ਉਸ ਤਰ੍ਹਾਂ ਦੁੱਧ ਚਲੋ ਆਪੇ ਕੋਈ ਹਿਸਾਬ ਲਾ ਲੇ ਕਿੰਨਾ ਕੱਢੀ ਜਾਊਗੀ।
6-7 ਕਿਲੋ ਲੱਸੀ ਨਹੀਂ ਮੁੱਕਣੀ ਹੈ ਜੀ, ਇੰਨਾ ਦੁੱਧ ਦਊਗੀ।
ਠੀਕ ਹੈ ਜੀ। ਆਹ ਸੂਈ ਸਵਾਈ ਆ ਜਿਹੜੀ, ਬੱਚਾ ਹੈਗਾ ਇਹਦਾ?
ਹਾਂਜੀ ਹਾਂਜੀ ਹਾਂਜੀ, ਇਹ ਬੱਚਾ ਇਹਦਾ ਫੀਡਰ ਆ, ਤਾਜੀ ਸੂਈ ਬਿਲਕੁਲ।
ਹਾਂਜੀ, ਤਾਜੀ ਸੂਈ ਆ। ਹਲੇ ਹੱਤੇ ਨੂੰ ਪੱਠੇ ਪੈ ਗਏ।
ਅਜੇ ਮਾਲ ਜੇ ਆਇਆ ਹੀ ਅੱਜ
ਚਲੋ ਥੱਲੇ ਥੱਲੇ ਤੋਰ ਤੋਂ, ਡਰਦੀਆਂ ਥੋੜ੍ਹੀਆਂ ਚੜਾਈ ਤੋਂ ਆ ਜਾ।
ਕੋਈ ਨੀ ਜਾਣ ਦੋ। ਠੰਡੀ ਠੰਡੀ ਇਹ ਵੀ ਬੜੀ ਆ
ਬਾਕੀ ਇਹ ਆ ਵੀ ਚਲੋ ਥੋੜੀ ਜਿਹੀ ਸਾਂਭੀ ਘੱਟ ਆ।
ਹਰਪ੍ਰੀਤ ਭਾਈ, ਉਹ ਲੱਸੀ ਪਿਆ।
ਦੀ
ਤੇ ਆਹ ਬੱਚਾ ਜੇ ਇਹਦਾ, ਤੇ ਨਾੜੂ ਜਿਹੜਾ ਨਾਲ ਹੀ ਆ।
ਤੇ 5 ਕਿਲੋ ਦੁੱਧ ਥੱਲੇ ਜੀ।
5 ਕਿਲੋ ਜਿਹੜਾ ਹੁਣ ਕਹਿੰਦੇ ਦੁੱਧ ਹੈਗਾ ਇਹਦੇ ਕੋਲ। ਚਲੋ ਇਹ ਆ ਵੀ ਘਰ ਦਾ ਚਾਹ ਪਾਣੀ ਦਾ ਸਾਰਨ ਵਾਲੀਆਂ ਵਾ, ਖੜੇ ਕੋਈ ਸਾਂਭ ਵਾਲਾ, ਕਿਉਂਕਿ ਪਿੱਛੋਂ ਵੀ ਸਾਂਭ ਘੱਟ ਹੀ ਹੋਈ ਆ।
ਹਰਪ੍ਰੀਤ ਭਾਜੀ ਇਹ ਮੱਖਣ ਨਹੀਂ ਮੁੱਕਣ ਦਿੰਦੀ।
ਠੀਕ ਹੈ ਜੀ।
ਹਾਂਜੀ, ਦੂਜੀ ਲੱਸੀ ਨਾ ਮੁੱਕਣ ਦਊਗੀ, ਇਹ ਮੱਖਣ ਨਾ ਮੁੱਕਣ ਦਊਗੀ।
ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਦੁੱਧ ਦੀ ਸੇਵਾ ਤੇ ਹੀ ਆ, 5 ਕਿਲੋ ਸਾਡੇ ਘਰੇ ਕੋਈ ਦੋ ਦੋ ਡੰਗ ਚੁਆਲੇ, ਤਿੰਨ ਚੁਆਲੇ।
ਅੱਛਾ।
ਤੇ ਬਾਕੀ ਵੇਖ ਲਓ, ਸੀਲ ਠੰਡੀ, ਧਾਰ ਧੂਰ ਬਹੁਤ ਵਧੀਆ ਜੀ।
ਜਵਾਬ ਬਹੁਤ ਵਧੀਆ ਲੱਗਾ।
ਬਸ ਪੁੱਤ ਬਸ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਜੀ ਕਰਦਾ 20 22 ਕਰ ਦਈਏ, ਪਰ ਨਹੀਂ, ਜਾਇਜ਼ ਹੀ ਕਰਾਂਗੇ।
ਅੱਛਾ।
ਇਹ 18,000 ਚ ਕੋ ਮਾਨਤਾਨ ਕਰ ਦਾਂਗੇ ਇਹਦਾ।
ਕਿੰਨਾ?
ਹਜ਼ਾਰ ਹੀ ਕਰ ਦਿਆਂਗੇ ਛੋੜ।
ਕਰ।
15,000 ਰੁਪਏ ਭਾਈ ਜਾਣ ਦਾਂਗੇ।
ਅੱਛਾ, 15,000 ਦੀ।
ਹਾਂਜੀ ਹਾਂਜੀ, ਸੇਵਾ ਕਰੇ ਤੇ ਮੱਖਣ ਜਿੰਨਾ ਮਰਜ਼ੀ ਦੁੱਧ ਦਾ ਰਿੜਕੀ ਜਾਵੇ।
ਠੀਕ। ਅੱਛਾ, ਅੱਜ ਕੋਈ ਚਾਹ।
ਹਾਂਜੀ, ਤੇ ਗਾੜੀ ਹੁਣ ਚਾਹ ਵਾਲੀ ਆ ਗਈ ਜੇ, ਜਿਹੜੇ ਵੀਰ ਨੇ ਚਾਹ ਪੀਣੀ ਆ।
ਠੀਕ ਹੈ ਜੀ।
ਲੱਸੀ ਵਾਲੀ ਵੀ ਆ, ਮੱਖਣ ਵਾਲੀ ਵੀ ਆ, ਇਹ ਚਾਹ ਵਾਲੀ ਆ ਗਈ ਜੇ।
ਅੱਛਾ, ਇਹ ਗੱਭਣ ਜੇ?
ਹਾਂਜੀ, ਗੱਬਣ ਗੱਬਣ।
ਮੈਂ ਨਾ ਲਿਆ ਕੇ ਦਵਾਂ ਤੈਨੂੰ।
ਆ ਪਾਪੇ ਸਾਡੇ ਪਾਪੇ ਨੇ ਖੜੀਆਂ ਡੇਰੀ 'ਚ ਸੱਤ ਗਾਵਾਂ, ਤੈਨੂੰ ਹੀ ਦਊਂਗੇ ਕੈਮਰੇ ਗਾੜੀ।
ਲੈ ਜਾ।
ਕੀ ਕਰ
ਹਰਪ੍ਰੀਤ ਭਾਜੀ, ਇਹਦਾ ਮੁੱਲ ਨਹੀਂ ਕਰਨਾ, ਇਹ ਹਾਂ ਨਾ ਹੀ, ਇਹ ਵੀ 28,000 ਦੀ ਦੇ ਦੇਣੀ ਆ, 25 ਦੀ ਦੇ ਦਾਂਗੇ ਜੱਸ ਨੂੰ।
ਅੱਛਾ, 28,000 ਦੀ। ਅੱਛਾ, 25,000 ਦੀ ਦੇ ਦੇਣੀ ਹੈ।
ਹਾਂਜੀ, ਤੇ ਵੀਰ ਭਰਾ ਜਿਹੜੀ ਸੂਈ ਆ ਉਹ ਆਪਣੀ ਇੱਥੇ ਚੋ ਕੇ ਖੜੇ, ਤੇ ਗੱਬਣ ਆਪਣੀ ਭਾਵੇਂ ਵੀਡੀਓ ਕਾਲ ਤੇ ਨਹੀਂ ਆਇਆ ਜਾਂਦਾ ਪਾਸ ਕਰ ਲੇ, ਤੇ ਭਾਵੇਂ ਸੂਈ ਵੀ ਵੀਡੀਓ ਕਾਲ ਤੇ ਚੋਲੇ, ਅਸੀਂ ਇੱਥੋਂ ਆਪਣੀ ਤਸੱਲੀ ਕਰਾ ਕੇ ਦਵਾਂਗੇ।
ਠੀਕ ਆ। ਠੀਕ ਆ।
ਹਰਪ੍ਰੀਤ ਭਾਜੀ, ਇੰਨਾ ਸਵੱਲਾ ਮਾਲ ਹੋਰ ਕਿਤੇ ਨਹੀਂ ਮਿਲਣਾ, ਫੌਜੀ ਫਾਰਮ ਸ਼ਿੰਦੋ ਦੀ ਹੱਟੀ ਤੋਂ ਮਿਲਣਾ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇਹ ਆ ਵੀ ਤਸੱਲੀ ਇੱਥੋਂ ਆਪਣੀ ਕਰਕੇ ਖੜੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੇ ਵਿੱਚ ਆ ਕੇ ਪਸ਼ੂ ਖੜਿਆ ਕਰੋ ਜੀ।
ਉਹ ਦੂਜੇ ਤੇ ਹੈਗੇ ਉੱਥੋਂ।
ਸੂਈਆਂ ਦੋ ਟਾਈਮ ਚਲੋ, ਗੱਬਣ ਆਪਣੀ ਪਾਸ ਕਰ ਲਓ, ਤੇ ਬਾਕੀ ਸਾਡੀ ਗੱਲ ਦਾ ਵੀ ਜ਼ਰੂਰ ਗੌਰ ਕਰਿਆ ਕਰੋ ਜੀ।